ਤੇ ਇੱਕ ਨਹੀਂ ਸਦੱਸਿਆ ਸੀਗਾ, ਅਨੇਕ ਅਨੇਕ ਸੀਗੇ। ਕੌਣ ਉਹਨਾਂ ਦਾ ਬਰੋਬਰੀ ਸਾਹਮਣੇ ਕਰ ਸਕਦਾ? ਜੇ ਕਿਸੇ ਦੀ ਲੜਾਈ ਹੁੰਦੀ ਤਾਂ ਲਾਠੀ ਹਥਿਆਰ ਲੈ ਕੇ ਚੱਲਦੇ ਆ। ਜਿੱਥੇ ਜਿੱਥੇ ਸਿੱਖ ਮਿਲਦਾ ਗਿਆ, ਉੱਥੇ ਉੱਥੇ ਉਹਨੂੰ ਮਾਰਦੇ ਗਏ। ਜਲਦੀ ਇੱਕ ਟੀਮ ਆਈ, ਲੱਤਾਂ ਤੋੜ ਕੇ ਸੁੱਟ ਗਈ, ਦੌੜਨ ਜੋਗਾ ਨਹੀਂ ਰਿਹਾ। ਦੂਜੀ ਟੀਮ ਆਈ, ਮਿੱਟੀ ਤੇਲ ਪਾ ਕੇ ਉਹਨੂੰ ਸਾੜਤਾ, ਉਹ ਤੜਪਦਾ ਰਹਿ ਗਿਆ। ਇੱਕ ਘਰ ਦੇ ਵਿੱਚ ਪਿਓ ਗੂਦੜੀਆਂ ਜਿਹੀਆਂ ਲੈ ਕੇ ਲੁਕਾ ਬੈਠਾ, ਉਹਦਾ ਮੁੰਡੇ ਨੂੰ ਮਾਰ ਮਾਰ ਕੇ ਉਹਦਾ ਇੰਨਾ ਹਾਲ ਬੁਰਾ ਕੀਤਾ, ਬਚਾਉਣ ਵਾਲਾ ਕੋਈ ਨਹੀਂ। ਕਾਂਗਰਸ ਦਾ ਰਾਜ ਸੀਗਾ, ਉਹਨਾਂ ਨੇ ਪੂਰੀ ਸ਼ਹਿ ਦਿੱਤੀ ਗਈ। ਉਹਦੇ ਬੱਚੇ, ਕਿਸੇ ਬੱਚੇ ਨੇ ਅੰਨ ਦਾ ਦਾਣਾ ਨਹੀਂ ਦੇਖਿਆ। ਫੇਰ ਪੁਲਿਸ ਨੂੰ ਕਹਿੰਦੇ ਕਿ ਬਚਾਓ। ਪੁਲਿਸ ਨੇ ਕਹਿਤਾ, "हम नहीं बचा सकते, हमें अख्तियारी नहीं है, ऊपर से ऑर्डर है।" ਉਹਦੇ ਬਾਅਦ ਟੈਲੀਫੋਨ ਦੀ ਤਾਰਾਂ ਕੱਟੀ ਗਈਆਂ। ਕੌਣ ਕਿਸ ਨੂੰ ਪੁੱਛੇ? ਸਭ ਨੂੰ ਆਪਣੀ ਆਪਣੀ ਜੀ ਪਿੰਡ ਦੀ ਪੈ ਗਈ ਆ। ਬੀਬੀਆਂ ਜੱਚੇ ਬੱਚੇ ਹੋ ਰਹੇ ਨੇ ਰਾਸਤੇ ਵਿੱਚ, ਉੱਤੇ ਸਾਡੇ ਨਾਲ ਬੇਇਨਸਾਫ, ਕਿਤੇ ਬੱਚੇ ਨੇ ਅੰਨ ਦਾ ਦਾਣਾ ਨਹੀਂ, ਪਾਣੀ ਦਾ ਗਿਲਾਸ ਨਹੀਂ। ਉਹਦੇ ਬਾਅਦ ਇਹਨਾਂ ਨੇ ਸਾਡੇ ਇੰਨੀ ਹਾਲਤ ਖਰਾਬ ਕੀਤੀ ਗਈ ਆ। ਇੰਨਾ ਕਦੇ ਹਿੰਦੁਸਤਾਨ, ਪਾਕਿਸਤਾਨ, ਉਹਨਾਂ ਦੇ ਨਾਲ ਇੰਨਾ ਵੀ ਜ਼ੋਰ ਜ਼ੁਲਮ ਨਹੀਂ ਹੋਇਆ ਸੀਗਾ। ਸਰਕਾਰ ਨੇ ਜਾਣ ਕੇ ਸਿੱਖਾਂ ਦੇ ਇਹਦੇ ਉੱਤੇ ਇਹਨਾਂ ਨੇ ਬੇਅਦਬੀ ਕੀਤੀ ਹੈ, ਜਾਣ ਕੇ ਕੀਤੀ ਆ। ਉਹਨਾਂ ਨੇ ਇਹ ਨਹੀਂ, ਇੱਕ ਨੇ ਮਾਰਿਆ, ਕਿਹਨੇ ਮਾਰਿਆ, ਕਿਸੇ ਨੇ ਦੇਖਿਆ ਹੀ ਕੋਈ ਨਹੀਂ। ਤਾਂ ਸਤਵੰਤ ਸਿੰਘ, ਕੇਹਰ ਸਿੰਘ ਦਾ ਨਾਮ ਲਿਆ, ਤਾਂ ਯਦਿ ਲੈ ਵੀ ਲਿੱਤਾ ਆ ਤੇ ਆਮ ਪਬਲਿਕ ਨੂੰ ਮਾਰਨੇ ਦੀ ਕੀ ਜ਼ਰੂਰਤ ਸੀਗੀ? ਘਰ ਦੇ ਵਿੱਚ ਛੋਟੇ ਛੋਟੇ ਬੱਚੇ ਚੁਣ ਚੁਣ ਕੇ ਮਾਰੇ ਗਏ ਨੇ। ਉਹਨਾਂ ਦਾ ਕੋਈ ਕਹਿੰਦਾ ਇਹਨਾਂ ਦਾ ਵੰਸ਼ ਵੀ ਪੈਦਾ ਨਾ ਹੋਵੇ। ਸਾਡੇ ਨਾਲ ਇੰਨੀ ਬੇਇਨਸਾਫੀ ਹੋਈ ਆ। ਅੱਜ 40 ਸਾਲ ਹੋ ਗਏ ਨੇ। ਸਰਕਾਰ ਦੇ ਅੱਗੇ ਜਾਂਦੇ ਆ, ਕਹਾਣੀ ਘੜ ਕੇ ਅਸੀਂ ਆ ਜਾਂਦੇ, ਰੋ ਪਿੱਟ ਕੇ ਆ ਜਾਂਦੇ। ਹਜੇ ਤੱਕ ਵੀ ਗੂੰਗੀ ਬਹਿਰੀ ਸਰਕਾਰ ਨੇ ਸਾਡੀ ਇੱਕ ਵੀ ਨਹੀਂ ਸੁਣੀ ਆ। ਹਜੇ ਤੱਕ ਸਾਡੇ ਬਚੂਰ ਅੱਧੇ ਰਹਿ ਗਏ। ਬੱਚੇ ਕਦੀ ਪਿਓ ਦਾ ਪਿਆਰ ਨਹੀਂ ਦੇਖਿਆ, ਕਦੀ ਤਿਉਹਾਰ ਚੱਜ ਦੇ ਨਾਲ ਮਨਾ ਕੇ ਨਹੀਂ ਦੇਖਿਆ। ਘਰ ਦੇ ਜਿਹੜੇ ਛੋਟੀ ਨੌਕਰੀ ਵਿੱਚ ਘਰ ਦੇ ਇੱਟਾਂ ਸਫੇਦੀ ਲਾਈ ਜਾਂਦੇ, ਤਦ ਬੱਚੇ ਰਹੀ ਜਾਂਦੇ ਆ। ਸਾਡੇ ਨਾਲ ਜਿਹੜਾ ਬੇਇਨਸਾਫ ਹੋਇਆ, ਇਸ ਤਰ੍ਹਾਂ ਕਿਸੇ ਨਾਲ ਨਹੀਂ ਹੋਇਆ। ਫਿਰ ਆਰਮੀ ਵਾਲਿਆਂ ਨੇ ਕੀ ਕੀਤਾ ਕਿ ਟੈਲੀਫੋਨ ਕੱਟੇ ਗਏ ਨੇ, ਕਿਤੇ ਅਸੀਂ ਫੋਨ ਕਰਦੇ, ਕੋਈ ਸੁੱਖ ਵੀ ਹੈ ਕਿ ਨਹੀਂ ਹੈ। ਉੱਤੇ ਪਤਾ ਕਿ ਉੱਤੇ ਤਾਂ ਕਹਿਰ ਵਸਿਆ ਸਿੱਖਾਂ ਦੇ।
ਫਿਰ ਉਹਨਾਂ ਨੇ ਵਿਚਾਰੇ ਨੇ ਆਪਣੀਆਂ ਗੱਡੀਆਂ ਤਿਆਰ ਕੀਤੀਆਂ। ਉਹ ਫਿਰ ਆਏ, ਗਲੀ ਗਲੀ ਦੇ ਵਿੱਚ ਗੱਡੀਆਂ ਖੜ੍ਹੀ। ਅਸੀਂ ਸਮਝਦੇ ਨਹੀਂ ਸੀਗੇ, ਅਸੀਂ ਸੋਚਿਆ ਕਿ ਇਹ ਵੀ ਪੁਲਿਸ ਹੈਗੀ, ਉਹ ਬੁਲਾਣ ਅਸੀਂ ਨਾ ਜਾਣ। ਫਿਰ ਕਹਿੰਦੇ, ਨਹੀਂ, ਅਸੀਂ ਤੁਹਾਡੀ ਹੈਲਪ ਕਰਨ ਵਾਸਤੇ ਆਏ ਹਾਂ। ਘਰਾਂ ਦੇ ਵਿੱਚ ਜਿਹੜੇ ਲੁਕੇ ਛਿਪੇ ਸੀਗੇ, ਉਹ ਆਏ ਨੇ ਜੀ, ਉਹ ਆਏ, ਉਹਨਾਂ ਨੂੰ ਬਿਠਾਇਆ, ਤਦ ਉਹ ਕੈਂਪਾਂ 'ਚ ਲੈ ਕੇ ਗਏ ਆ। ਇਸ ਤਰ੍ਹਾਂ ਜੇ ਹੁੰਦਾ ਹੀ ਆ, ਆਰਮੀ ਵਾਲੇ ਨੇ ਹੈਲਪ ਕੀਤੀ, ਉਹ ਬਚਾ ਕੇ ਲੈ ਗਏ ਜਿਹੜਾ ਜਿੰਨੇ ਵੀ ਬਚੇ ਇੱਕਾ ਦੁੱਕਾ। ਲੇਕਿਨ ਪੂਰੇ ਸਿੱਖਾਂ ਦੇ ਉੱਤੇ ਜਿਵੇਂ ਇੱਕ ਇੱਕ ਦੇ ਘਰ ਦੇ ਵਿੱਚ ਚਾਰ ਚਾਰ ਝੁਲਸਾ ਦਿੱਤੇ ਗਏ। ਘਰ ਨੂੰ ਅੱਗ ਦਾ ਭੰਬਲ ਮਚਿਆ ਪਿਆ, ਸਦੱਸੇ ਜਲ ਰਹੇ ਨੇ, ਸਾਰਾ ਸਮਾਨ ਜਲੀ ਜਾਂਦਾ ਹੀ ਆ। ਬਚਾਏਗਾ ਕੌਣ? ਜਦੋਂ ਸਰਕਾਰ ਹੀ ਜਲਾ ਰਹੀ ਸੀਗੀ ਤੇ ਕਿਹਦੇ ਅੱਗੇ ਜਾ ਕੇ ਰੋਈਏ? ਸਾਡੇ ਨਾਲ ਬਹੁਤ ਬੇਇਨਸਾਫ ਹੋਇਆ। ਇਸ ਤਰ੍ਹਾਂ ਕਦੀ ਦੇਖਿਆ ਵੀ ਕੋਈ ਨਹੀਂ। ਅਸੀਂ ਆਪਣੇ ਪਰਿਵਾਰ ਨਾਲ ਚੱਲ ਰਹੇ ਸੀਗੇ, ਕਹਿੰਦੇ ਇੰਜ ਕਿਸ ਤਰ੍ਹਾਂ ਹੋ ਸਕਦਾ ਹੈ? ਤੇ ਸਾਡੇ ਨਾਲ ਬਹੁਤ ਬੇਇਨਸਾਫ ਰਜੀਮ ਨੇ ਕੀਤਾ। ਅਸੀਂ ਵੀ ਪਿੰਡ ਦੇ ਹੀ ਸੀਗੇ, ਸਾਡਾ ਦਿਲ ਦੁੱਖ ਪਾਉਂਦਾ, ਬੱਚੇ ਨੂੰ ਕੁਝ ਨਹੀਂ ਖਾਣਾ ਡਾਲਣ ਨੂੰ। ਅਸੀਂ ਕਿਹਾ, ਰਜੀਮ, ਤੇਰਾ ਟੋਟਾ ਟੋਟਾ ਹੋ ਜਾਏਗਾ, ਤੇਰੀ ਲਾਸ਼ ਨਹੀਂ ਆਏਗੀ, ਗੁਰੂ ਮਹਾਰਾਜ ਫਿਰੇਗਾ। ਆਰਡਰ ਦੇ ਦਿੱਤਾ ਪਬਲਿਕ ਨੂੰ, ਪਬਲਿਕ ਨੇ ਸਾਡੇ ਬੋਟੀ ਬੋਟੀ ਕਰਕੇ ਸਿੱਖਾਂ ਨੂੰ ਖਾ ਗਏ। ਇੰਨਾ ਨਹੀਂ ਹੋਣਾ ਚਾਹੀਦਾ ਸੀਗਾ, ਜਿਸ ਤਰ੍ਹਾਂ ਇਹਨਾਂ ਨੇ ਸਾਡੇ ਨਾਲ ਕੀਤੀ ਆ, ਬਹੁਤ ਬੁਰਾ ਕੀਤਾ। ਕਦੀ ਨਾ ਰੋਕਿਆ ਵੀ ਕੋਈ ਨਹੀਂ। 3 ਦਿਨ 3 ਰਾਤਾਂ 72 ਘੰਟਾ ਹੁੰਦੇ ਆ, ਉਹਦੇ ਵਿੱਚ ਇੱਕ ਅੱਧ ਘੰਟੇ ਦੀ ਰਾਹਤ ਕਰਦੇ, ਸ਼ਾਇਦ ਕਿਸੇ ਦਾ ਬੱਚਾ ਬਚ ਜਾਂਦਾ, ਕਿਸੇ ਦਾ ਪਤੀ ਬਚ ਜਾਂਦਾ, ਕਿਸੇ ਦਾ ਪੁੱਤ ਬਚ ਜਾਂਦਾ। ਇੰਨਾ ਵੀ ਰਹਿਮ ਇਹਨਾਂ ਨੇ ਨਹੀਂ ਖਾਧਾ। ਤੇ ਫਿਰ ਕਾਹਦੀ ਹੋਈ ਕਾਂਗਰਸ ਸਰਕਾਰ, ਕਾਹਦੀ ਹਮਦਰਦੀ ਸੁਣਾਉਂਦੀ ਹੈ? ਸਾਡੇ ਦੁੱਖ ਕਿਸ ਤਰ੍ਹਾਂ ਭੁੱਲ ਸਕਦੇ ਸਾਡੇ? ਅਸੀਂ ਤਾਂ ਜ਼ਖਮ ਨਾਲ ਭਰੇ ਹੋਏ ਆ। ਸਾਡਾ ਦਿਲ ਅਜੇ ਵੀ, ਸਾਡਾ ਦਿਲ ਸ਼ਾਂਤ ਨਹੀਂ ਹੈਗਾ। ਸਾਨੂੰ ਜਦੋਂ ਇਨਸਾਫ ਮਿਲੇ, ਇਨਸਾਫ ਦਾ ਅਸੀਂ ਇੰਤਜ਼ਾਰ ਨਹੀਂ ਕਰਦੇ। ਬਹੁਤ ਸਾਡੇ ਨਾਲ ਕੀਤੀ ਆ। ਛੱਡਿਆ ਵੀ ਕੀ? ਮਕਾਨ ਨਹੀਂ ਛੱਡੇ, ਬੋਰੀ ਬਿਸਤਰ ਨਹੀਂ ਛੱਡੇ, ਭਾਂਡੇ ਨਹੀਂ ਛੱਡੇ, ਪਤੀ ਨਹੀਂ ਛੱਡੇ, ਭਰਾ ਨਹੀਂ ਛੱਡੇ, ਰਿਹਾ ਕੀ? ਕੀ ਛੱਡਿਆ? ਬੀਬੀਆਂ ਨੂੰ ਬੇਅਦਬ ਕੀਤਾ ਗਿਆ ਤੇ ਕੌਣ ਬਚਾਵੇ? ਸਰਕਾਰ ਵੀ ਉਹਨਾਂ ਦੀ। ਕਿਸ ਤਰ੍ਹਾਂ ਨਿਕਲ ਕੇ ਆਏ ਸੜਕਾਂ ਦੇ ਵਿੱਚ, ਨਹਿਰਾਂ ਦੇ ਵਿੱਚ ਰਾਤ ਗੁਜ਼ਾਰਦੇ ਹੋਏ, ਜਿਵੇਂ ਠੰਡੇ ਬੁਰਜ ਦੇ ਵਾਲੇ ਸਮੇਂ ਉਹੀ ਹਾਲ ਹੋ ਗਿਆ ਸਾਡੇ ਨਾਲ। ਬਹੁਤ ਬੁਰਾ ਹੋਇਆ। ਕਾਂਗਰਸ ਤੇਰਾ ਕੱਖ ਨਾ ਰਵੇ, ਗੁਰੂ ਮਹਾਰਾਜ ਕਦੇ ਤੁਸੀਂ ਕਦੀ ਆਓ ਹੀ ਨਾ ਸੀ ਕਦੇ। ਸਾਡੇ ਨਾਲ ਬਹੁਤ ਬੁਰਾ ਹੋਇਆ ਮਹਾਰਾਜ, ਬਹੁਤ ਬੁਰਾ ਹੋਇਆ ਜੀ। ਅਸੀਂ ਇਨਸਾਫ ਮੰਗਦੇ ਫਿਰਦੇ ਹਾਂ, ਅਜੇ ਤੱਕ ਰੋਂਦੇ ਫਿਰਦੇ ਹਾਂ, ਕੋਈ ਨਹੀਂ ਸੁਣ।